ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਛੱਤ ਤੇ ਲਸਣ ਲਗਾਉਣ, ਤੇ ਲਸਣ ਅਸੀਂ ਜ਼ਿਆਦਾ ਘੇਰਿਆ ਵਾ, ਅਸੀਂ ਕੁਛ ਬਾਹਰ ਖੇਤ 'ਚ ਲਗਾਉਣਾ ਤੇ ਕੁਛ ਆਪਾਂ ਛੱਤ ਤੇ ਲਗਾਵਾਂਗੇ। ਜਿਹੜਾ ਮੈਂ ਛੱਤ ਤੇ ਲਗਾ ਰਹੀ ਹਾਂ, ਮੈਂ ਹੋਰ ਤਰੀਕੇ ਨਾਲ ਲਗਾ ਰਹੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਲਸਣ ਨੂੰ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕਲੀਆਂ ਨੂੰ ਇਕੱਲਾ ਇਕੱਲੇ ਕਰ ਲਿਆ, ਤੇ ਹੁਣ ਆਪਾਂ ਲੈਂਦੇ ਹਾਂ ਇਹਦੇ ਵਿੱਚ ਜਿੰਨਾ ਕੁ ਤੁਸੀਂ ਲਗਾਉਣਾ ਉਨਾ ਕੁ ਲਸਣ ਲੈ ਲਓ। ਇਹ ਆਪਾਂ ਲਸਣ ਲੈ ਲਿਆ ਜੀ ਲਗਭਗ ਅੱਧਾ ਕਿਲੋ, ਤੇ ਇਹਨੂੰ ਮੈਂ ਹੁਣ ਪੰਜ ਤੋਂ ਛੇ ਘੰਟੇ ਜਿਹੜਾ ਇਸ ਤਰ੍ਹਾਂ ਪਾਣੀ ਦੇ ਵਿੱਚ ਭਿੱਜਾ ਰਹਿਣ ਦੇਵਾਂਗੀ। ਲਗਭਗ ਛੇ ਸੱਤ ਘੰਟੇ ਹੋ ਗਏ ਜੀ, ਤੇ ਹੁਣ ਮੈਂ ਇਹਨੂੰ ਕਿਸੇ ਵੀ ਕੱਪੜੇ, ਸੂਤੀ ਕੱਪੜੇ ਦੇ ਵਿੱਚ ਲੈ ਕੇ ਕੱਪੜਾ ਗਿੱਲਾ ਕਰਕੇ ਉਹਦੇ ਵਿੱਚ ਇਹਨੂੰ ਮੈਂ ਬੰਨ੍ਹ ਕੇ ਰੱਖ ਦਊਂਗੀ ਲਗਭਗ ਚੌਵੀ ਤੋਂ ਅਠਤਾਲੀ ਘੰਟੇ ਤੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲਗਾ ਰਹੀ ਹਾਂ ਜੀ ਮੈਂ ਲਸਣ ਇੱਕ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਤੇ ਜਿਹੜਾ ਇਹਦਾ ਉੱਗਣ ਦਾ ਹੋਊਗਾ ਆਪਣਾ ਟਾਈਮ, ਉਹ ਬਹੁਤ ਜਲਦੀ ਉੱਗ ਜਾਊਗਾ, ਤੇ ਦੂਜੇ ਨੰਬਰ 'ਤੇ ਆਪਾਂ ਨੂੰ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪਊਗੀ, ਤੇ ਕੋਈ ਵੀ ਜਿਹੜੀ ਗੰਢੀ ਹੈ ਨਾ ਉੱਗਣ ਤੋਂ ਬਿਨਾਂ ਉਹ ਨਹੀਂ ਰਹੂਗੀ ਜੇ ਤੁਸੀਂ ਇਸ ਤਰੀਕੇ ਨਾਲ ਉਗਾਉਣਾ ਚਾਹੁੰਦੇ ਹੋ। ਜੇ ਤੁਸੀਂ ਜਲਦੀ ਲਸਣ ਉਗਾਉਣਾ ਚਾਹੁੰਦੇ ਹੋ, ਮਤਲਬ ਤੁਸੀਂ ਤੜਕੇ ਵਗੈਰਾ ਲਈ ਵਰਤਣਾ ਆ, ਤਾਂ ਇਸ ਇਸ ਤਰੀਕੇ ਨਾਲ ਉਗਾਉਣ ਨਾਲ ਲਸਣ ਜਿਹੜਾ ਨਾ ਬਹੁਤ ਛੇਤੀ ਉੱਗੂਗਾ ਤੇ ਸਾਰੀਆਂ ਹੀ ਗੰਢੀਆਂ ਇੱਕ ਸਾਰ ਉੱਗ ਆਉਣਗੀਆਂ, ਕੋਈ ਅੱਗੇ ਪਿੱਛੇ ਨਹੀਂ ਹੋਊਗੀ। ਤੇ ਮਿੱਟੀ ਬਣਾਉਣ ਦਾ ਮੇਰੀਆਂ ਭੈਣਾਂ ਨੂੰ ਤਰੀਕਾ ਪਤਾ ਹੀ ਹੋਣਾ ਆ। ਜੇ ਕੋਈ ਨਵਾਂ ਸ਼ੁਰੂ ਕਰ ਰਿਹਾ ਗਾਰਡਨਿੰਗ, ਉਹਦੇ ਵਾਸਤੇ ਆਪਾਂ ਦੱਸ ਦਿੰਦੇ, ਜੇ ਤੁਹਾਡੀ ਮਿੱਟੀ ਚੀਕਣੀ ਆ ਤੇ ਤੁਸੀਂ ਉਹਨਾਂ ਦੇ ਵਿੱਚ ਇਹ ਵਾਲੀ ਜਿਹੜੀ ਹੁੰਦੀ ਰੇਤਾ ਤੇ ਥੋੜ੍ਹਾ ਜਿਹਾ ਤੁਸੀਂ ਝੋਨੇ ਦਾ ਛਿਲਕਾ ਇਹ ਮਿਕਸ ਕਰ ਲਓ, ਜਾਂ ਤੁਸੀਂ ਕੋਕੋਪੀਟ ਮਿਕਸ ਕਰ ਲਓ ਜੇ ਤੁਹਾਡੇ ਕੋਲ ਛਿਲਕਾ ਨਹੀਂ ਹੈਗਾ। ਤੇ ਜੇ ਤੁਹਾਡੀ ਮਿੱਟੀ ਇਸ ਤਰ੍ਹਾਂ ਦੀ ਆ ਸਿੰਪਲ, ਜਿੱਦਾਂ ਦੀ ਮੇਰੇ ਖੇਤ ਦੀ ਮਿੱਟੀ ਆ, ਤੇ ਫਿਰ ਤੁਹਾਨੂੰ ਕੁਛ ਵੀ ਇਹਦੇ ਵਿੱਚ ਇਹ ਦੋਨੋਂ ਚੀਜ਼ਾਂ ਮਿਕਸ ਕਰਨ ਦੀ ਜ਼ਰੂਰਤ ਨਹੀਂ ਹੈਗੀ। ਠੀਕ ਆ, ਇਹਦੇ ਵਿੱਚ ਤੁਸੀਂ ਜਿੰਨੀ ਹੋ ਸਕੇ ਜਾਂ ਤਾਂ ਗੋਬਰ ਦੀ ਗਲੀ ਸੜੀ ਖਾਦ ਪਾ ਲਓ, ਤੇ ਜਾਂ ਤੁਸੀਂ ਜੇ ਤੁਹਾਡੇ ਕੋਲ ਪੱਤੇ ਮਿਲ ਜਾਣ ਆਸਾਨੀ ਦੇ ਨਾਲ, ਗਲੇ ਸੜੇ ਪੱਤੇ ਜਿਸ ਤਰ੍ਹਾਂ ਆਮ ਖੇਤਾਂ ਦੇ ਵਿੱਚ ਪਏ ਹੁੰਦੇ ਜਾਂ ਬਾਗਾਂ ਦੇ ਵਿੱਚੋਂ ਆਮ ਹੀ ਮਿਲ ਜਾਂਦੇ, ਤੁਸੀਂ ਉੱਥੋਂ ਲੈ ਆਓ ਤੇ ਪੱਤੇ ਇਹਦੇ ਵਿੱਚ ਲਗਭਗ ਚਾਲੀ ਪਰਸੈਂਟ ਮਿਕਸ ਕਰ ਦਿਓ। ਉਹਦੇ ਨਾਲ ਮਿੱਟੀ ਜਿਹੜੀ ਹੋਊਗੀ ਬਹੁਤ ਸੌਫਟ ਹੋ ਜਾਊਗੀ ਆਪਣੀ, ਤੇ ਜਿਹੜੀ ਗੰਢੀ ਹੋਊਗੀ ਲਸਣ ਦੀ ਉਹ ਮੋਟੀ ਬਣੂਗੀ। ਤੇ ਹੋਰ ਮੈਂ ਇਹਦੇ ਵਿੱਚ ਹਜੇ ਕੁਛ ਵੀ ਨਹੀਂ ਮਿਲਾ ਰਹੀ, ਸਿੰਪਲ ਮਿੱਟੀ ਦੇ ਵਿੱਚ ਹੀ ਲਗਾਉਣਾ, ਕੋਈ ਕੈਮੀਕਲ ਨਹੀਂ ਇਹਦੇ ਵਿੱਚ ਆਪਾਂ ਨਹੀਂ ਪਾਉਣਾ। ਠੀਕ ਆ, ਇਹ ਲਸਣ ਭਿੰਤੇ ਹੋਏ ਨੂੰ ਜੀ ਅੱਜ ਮੈਨੂੰ ਚੌਥਾ ਦਿਨ ਹੋ ਗਿਆ ਆ। ਇਸ ਤਰ੍ਹਾਂ ਮੈਂ ਇਹਨੂੰ ਇੱਕ ਕੋਈ ਕੱਪੜਾ, ਕੋਈ ਵੀ ਕੱਪੜਾ ਤੁਸੀਂ ਘਰ ਦੇ ਵਿੱਚੋਂ ਲੈ ਲਓ, ਟਾਵਲ ਲੈ ਲਓ ਜਾਂ ਤੁਸੀਂ ਕੋਈ ਕੱਪੜਾ ਲੈ ਲਓ, ਤੇ ਲਸਣ ਨੂੰ ਜਿਸ ਤਰ੍ਹਾਂ ਧੋਈਦਾ ਆਪਾਂ ਲਸਣ ਨੂੰ ਧੋ ਕੇ ਤੇ ਕੱਪੜੇ ਨੂੰ ਵੀ ਗਿੱਲਾ ਕਰਕੇ ਉਹਦੇ ਵਿੱਚ ਤੁਸੀਂ ਲਸਣ ਨੂੰ ਇਸ ਤਰ੍ਹਾਂ ਰੱਖ ਦਿਓ। ਬਸ ਇਹਨੇ ਆਪਣੇ ਆਪ ਹੀ ਇਸ ਤਰ੍ਹਾਂ ਉੱਗੇ ਆਉਣਾ। ਤੁਸੀਂ ਦੇਖ ਸਕਦੇ ਹੋ ਇਹਦੀਆਂ ਜੜ੍ਹਾਂ ਕਿੱਡੀਆਂ ਕਿੱਡੀਆਂ ਹੋ ਗਈਆਂ, ਤੇ ਉੱਪਰੋਂ ਵੀ ਇਹ ਉੱਗਣਾ ਸਟਾਰਟ ਹੋ ਗਿਆ ਆ। ਤੇ ਜੇ ਆਪਾਂ ਇਹਨੂੰ ਸਿੱਧਾ ਲਸਣ ਨੂੰ ਲਗਾਵਾਂਗੇ ਤੇ ਮੈਨੂੰ ਲੱਗਦਾ ਵੀ ਹਫ਼ਤਾ ਦਸ ਦਿਨ ਉੱਗਣ ਨੂੰ ਹੀ ਲੱਗ ਜਾਂਦੇ ਆ। ਤੇ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਕਰਕੇ ਰੱਖ ਲਓ। ਇਹ ਮੇਰਾ ਚੌਥੇ ਦਿਨ ਦਾ ਵਾ ਅੱਜ ਲਸਣ, ਮਤਲਬ ਇਹਨੂੰ ਤਿੰਨ ਦਿਨ ਪੂਰੇ ਹੋ ਚੁੱਕੇ ਆ ਤੇ ਚੌਥਾ ਦਿਨ ਚੜ੍ਹ ਗਿਆ ਆ।
ਯਾਨੀ ਕਿ ਅਠਤਾਲੀ ਘੰਟੇ ਹੋ ਗਏ ਇਹਨੂੰ। ਤੇ ਤੁਸੀਂ ਇਹਦੀਆਂ ਜੜ੍ਹਾਂ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਗਈਆਂ। ਤੇ ਮੇਨ ਇਹਦੇ ਵਿੱਚ ਧਿਆਨ ਤੁਹਾਨੂੰ ਇਹ ਰੱਖਣਾ ਪੈਣਾ ਹੈ ਵੀ ਇਹ ਨਹੀਂ ਵੀ ਹੁਣ ਤੁਸੀਂ ਇਹਨੂੰ ਇੱਦਾਂ ਹੀ ਕੱਢ ਕੇ ਤਾਂ ਸਵੇਰੇ ਰੱਖ ਦਿਓ ਤੇ ਸ਼ਾਮਾਂ ਨੂੰ ਤੁਸੀਂ ਲਾਓ, ਫਿਰ ਨਹੀਂ ਇਹ ਉੱਗਣਾ, ਕਿਉਂਕਿ ਇਹਦੀਆਂ ਜਿਹੜੀਆਂ ਜੜ੍ਹਾਂ ਆ ਨਾ ਬਹੁਤ ਸੌਫਟ ਆ, ਬਹੁਤ ਕੂਲੀਆਂ ਆ, ਤੇ ਇਹ ਫਿਰ ਸ਼ਾਮਾਂ ਤੱਕ ਇੱਦਾਂ ਹੀ ਸੁੱਕ ਜਾਣੀਆਂ। ਇਹਨੂੰ ਇਸ ਤਰ੍ਹਾਂ ਢੱਕ ਕੇ ਹੀ ਰੱਖਣਾ ਆ। ਜੇ ਤੁਹਾਡਾ ਟਾਈਮ ਵਗੈਰਾ ਨਹੀਂ ਵੀ ਹੈਗਾ ਹਜੇ ਦਸ ਬਾਰਾਂ ਘੰਟੇ, ਤੇ ਇਹਨੂੰ ਕੁਛ ਨਹੀਂ ਹੋਣਾ। ਤੇ ਤੁਸੀਂ ਜਾ ਰਹੇ ਹੋ ਤੇ ਇਹਨੂੰ ਇਸੇ ਤਰ੍ਹਾਂ ਗਿੱਲਾ ਕਰਕੇ ਕੱਪੜਾ ਤੇ ਇਹਨੂੰ ਇਸੇ ਤਰ੍ਹਾਂ ਢਕਿਆ ਰਹਿਣ ਦਿਓ। ਜਦੋਂ ਤੁਸੀਂ ਲਗਾਉਣਾ ਆ ਉਦੋਂ ਤੁਸੀਂ ਲਗਾ ਦਿਓ। ਤੀਜੇ ਦਿਨ ਲਸਣ ਉੱਗ ਆਉਂਦਾ ਆ, ਤੀਜੇ ਦਿਨ ਤੁਸੀਂ ਜਿਹੜਾ ਉਗਾਉਣਾ ਉਹਨੂੰ ਸਟਾਰਟ ਕਰ ਸਕਦੇ ਹੋ। ਤੇ ਹੁਣ ਮੈਂ ਪਹਿਲਾਂ ਸਾਰੇ ਨੂੰ ਇੱਥੇ ਢੇਰੀ ਕਰ ਲਵਾਂ, ਕਿਉਂਕਿ ਮੈਂ ਵਿੱਚੋਂ ਮੋਟੀਆਂ ਮੋਟੀਆਂ ਗੰਢੀਆਂ ਲਗਾ ਦੇਣੀਆਂ ਆ ਤੇ ਜਿਹੜੀ ਛੋਟੀ ਕੋਈ ਗੰਢੀ ਹੋਊਗੀ ਉਹ ਆਪਾਂ ਜ਼ਮੀਨ 'ਤੇ ਲਗਾ ਦਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਮਿੱਟੀ ਦਾ ਆ ਡੱਬਾ ਆ ਉਹ ਭਰ ਲਈਏ। ਇਹ ਮੈਂ ਜੀ ਆਹ ਡੱਬਾ ਲੈ ਲਿਆ ਪੱਚੀ ਤੀਹ ਕਿੱਲੋ ਦਾ, ਤੇ ਮੇਰੇ ਕੋਲ ਕੈਨੀਆਂ ਦੇ ਕੱਟੇ ਹੋਏ ਆ ਪੀਸ, ਇਹਦੇ ਵਿੱਚ ਹੀ ਮੈਂ ਲਗਾ ਰਹੀ ਹਾਂ ਲਸਣ। ਲਸਣ ਮੈਂ ਇਸ ਵਾਰ ਤਿੰਨ ਵੈਰਾਈਟੀ ਦਾ ਲਗਾਉਂਗੀ। ਇਹ ਸਭ ਤੋਂ ਪਹਿਲਾਂ ਹੈਗਾ ਜੀ ਜਿਹੜਾ ਨਾਭੀ ਜਿਹੇ ਰੰਗ ਦਾ ਲਸਣ ਹੁੰਦਾ, ਲਾਲ ਲਸਣ, ਇਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਲਾਲ ਲਸਣ। ਇਹ ਵਾਲਾ ਲਾਲ ਵਾਲਾ ਲਸਣ ਆ। ਇਹ ਮੈਂ ਸਭ ਤੋਂ ਪਹਿਲਾਂ ਲਾਉਣ ਲਗਾਉਣ ਲੱਗੀ ਹਾਂ, ਕਿਉਂਕਿ ਇਹ ਆਪਾਂ ਤੜਕੇ ਵਾਸਤੇ ਇਹਦੇ ਜਿਹੜੇ ਪੱਤੇ ਆ ਉਹ ਵਰਤਣੇ ਆ। ਤੇ ਲਗਭਗ ਮੈਨੂੰ ਲੱਗਦਾ ਵੀ ਪੰਦਰਾਂ ਦਿਨਾਂ ਦੇ ਵਿੱਚ ਇਹਦੇ ਜਿਹੜੇ ਪੱਤੇ ਆ ਨਿਕਲ ਕੇ ਖਾਣ ਯੋਗ ਹੋ ਜਾਣੇ ਆ। ਤੇ ਇਸ ਤੋਂ ਬਾਅਦ ਫਿਰ ਮੈਂ ਲਗਾਉਂਗੀ ਜਿਹੜਾ ਹੁੰਦਾ ਆਪਣਾ ਮੋਟਾ ਲਸਣ, ਜਿਹਨੂੰ ਹਿਮਾਚਲੀ ਲਸਣ ਵੀ ਕਹਿ ਦਿੰਦੇ ਆ, ਜਿਹਦੀ ਗੰਢੀ ਦੇ ਥੱਲੇ ਫਿਰ ਇੱਕ ਐਕਸਟਰਾ ਗੰਢੀ ਬਣਦੀ ਆ, ਜੋ ਕਿ ਹਾਰਟ ਦੇ ਵਾਸਤੇ ਜ਼ਿਆਦਾਤਰ ਉਹ ਵਰਤਦੇ ਆ, ਜਿਹਨਾਂ ਨੂੰ ਕੋਈ ਹਾਰਟ ਦੀ ਕੋਈ ਸਮੱਸਿਆ ਹੋਵੇ, ਬੀ ਪੀ ਵਗੈਰਾ ਵੱਧਦਾ ਹੋਵੇ, ਉਹ ਜ਼ਿਆਦਾਤਰ ਲਸਣ ਉਹ ਵਰਤਿਆ ਜਾਂਦਾ। ਜਿਸ ਤਰ੍ਹਾਂ ਇਹ ਗੰਢੀ ਬਣਦੀ ਨਾ ਇੱਕ, ਤੇ ਉਹਦੀਆਂ ਜੜ੍ਹਾਂ ਦੇ ਵਿੱਚ ਇੱਥੇ ਨਿੱਕੀ ਨਿੱਕੀਆਂ ਗੰਢੀਆਂ ਹੋਰ ਤਿੰਨ ਜਾਂ ਚਾਰ ਇਸ ਤਰ੍ਹਾਂ ਬਣਦੀਆਂ ਆ, ਤੇ ਜਾਂ ਫਿਰ ਉਹਦੀ ਸਿਰਫ ਇੱਕ ਗੰਢੀ ਹੀ ਗੋਲ ਹੀ ਰਹਿ ਜਾਂਦੀ ਆ, ਜਿਸ ਤਰ੍ਹਾਂ ਕਿ ਆਪਣਾ ਪਿਆਜ਼ ਹੁੰਦਾ ਆ, ਅੱਧੇ ਉਹ ਉਸ ਤਰ੍ਹਾਂ ਬਣਦੇ ਆ, ਅੱਧੇ ਉਹ ਗੋਲ ਲਸਣ ਵਾਂਗੂ ਬਣਦੇ ਆ। ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਅਗਲੀ ਵੀਡੀਓ ਦੇ ਵਿੱਚ, ਲਸਣ ਮੇਰੇ ਕੋਲ ਹੈਗਾ ਆ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਲਗਾਉਣ ਦਾ ਤੁਹਾਨੂੰ ਇਹਦਾ ਇਸ ਲਸਣ ਦਾ ਤਰੀਕਾ ਦੱਸ ਦਿੰਨੇ ਆ। ਦੂਜਾ ਤੇ ਲਸਣ ਜਦੋਂ ਵੀ ਤੁਸੀਂ ਲਗਾਉਣਾ ਆ ਉਹਨੂੰ ਇਸ ਤਰ੍ਹਾਂ ਫੜੋ, ਇਸ ਤਰ੍ਹਾਂ ਹੀ ਗਡੋ ਦਿਓ। ਪਰ ਇਹ ਜਿਹੜਾ ਲਸਣ ਆ ਨਾ, ਇਹਨੂੰ ਥੋੜ੍ਹਾ ਆਪਾਂ ਨੂੰ ਉਗਾਉਣ 'ਚ ਧਿਆਨ ਰੱਖਣਾ ਪੈਣਾ, ਕਿਉਂਕਿ ਇਹਦੀਆਂ ਜੜ੍ਹਾਂ ਜਿਹੜੀਆਂ ਬਹੁਤ ਕੂਲੀਆਂ ਆ ਤੇ ਉਹ ਜਦੋਂ ਆਪਾਂ ਲਗਾਵਾਂਗੇ ਤਾਂ ਟੁੱਟ ਜਾਣੀਆਂ। ਪਹਿਲਾਂ ਤੁਸੀਂ ਹਲਕਾ ਜਿਹਾ ਇਸ ਤਰ੍ਹਾਂ ਸ਼ੇਕ ਕਰ ਲਓ, ਕਿਸੇ ਵੀ ਸੋਟੀ ਨਾਲ ਕਰ ਲਓ ਜਾਂ ਉਂਗਲ ਨਾਲ ਕਰ ਲਓ, ਤੇ ਜੜ੍ਹਾਂ ਨੂੰ ਵਿੱਚ ਰੱਖ ਕੇ ਹਲਕਾ ਜਿਹਾ ਕੂਲੇ ਸੌਫਟ ਜਿਹੇ ਹੱਥ ਦੇ ਨਾਲ ਤੇ ਬਸ ਮਿੱਟੀ ਪਾ ਦਿਓ। ਤਿੰਨ ਤੋਂ ਚਾਰ ਇੰਚੀ ਦੇ ਤੁਸੀਂ ਲਗਾ ਸਕਦੇ ਹੋ। ਖੇਤ ਦਾ ਥੋੜ੍ਹਾ ਹਿਸਾਬ ਹੋਰ ਹੋ ਜਾਂਦਾ ਹੈ, ਕਿਉਂਕਿ ਇਹ ਤੇ ਮੈਂ ਖਾਣ ਨੂੰ ਲਗਾਉਣਾ, ਇਸ ਕਰਕੇ ਥੋੜ੍ਹਾ ਸੰਘਣਾ ਵੀ ਆਪਾਂ ਲਗਾ ਦਾਂਗੇ ਤੇ ਕੋਈ ਗੱਲ ਨਹੀਂ, ਕਿਉਂਕਿ ਇਹਦੇ ਪੱਤੇ ਹੀ ਵਰਤਣੇ ਆਪਾਂ। ਬਸ ਇਸੇ ਤਰ੍ਹਾਂ ਸ਼ੇਕ ਕਰਕੇ, ਬਿਲਕੁਲ ਆਸਾਨ ਤਰੀਕਾ ਆ ਇਹ ਲਸਣ ਲਗਾਉਣ ਦਾ। ਤੇ ਉੱਤੇ ਹਲਕੀ ਜਿਹੀ ਬਸ ਮਿੱਟੀ ਪਾ ਦੇਣੀ ਆ। ਕੋਈ ਬਹੁਤਾ ਜ਼ਿਆਦਾ ਇਹਦਾ ਨਹੀਂ ਝੰਜਟ ਨਹੀਂ ਹੁੰਦਾ ਲਗਾਉਣ ਦਾ, ਤੇ ਬਹੁਤ ਛੇਤੀ ਤੁਸੀਂ ਦੇਖਿਓ, ਮੈਂ ਤੁਹਾਨੂੰ ਦਿਖਾਉਂਗੀ, ਤੀਜੇ ਦਿਨ ਮੈਨੂੰ ਲੱਗਦਾ ਵੀ ਇਹਨੇ ਉੱਗ ਕੇ ਫਿਰ ਬਾਹਰ ਆ ਜਾਣਾ ਦੁਬਾਰਾ। ਬਸ ਇਸ ਤਰ੍ਹਾਂ ਉੱਤੇ ਹਲਕੀ ਜਿਹੀ ਮਿੱਟੀ ਪਾ ਦੇਣੀ, ਕਿਉਂਕਿ ਉੱਪਰੋਂ ਵੀ ਉੱਗਿਆ ਪਿਆ ਵਾ, ਤੇ ਇਸ ਕਰਕੇ ਇਹਨੂੰ ਕੋਈ ਬਹੁਤਾ ਢੱਕਣ ਦੀ ਜ਼ਰੂਰਤ ਨਹੀਂ ਹੈਗੀ। ਸਿਰਫ ਜੜ੍ਹਾਂ ਦਾ ਧਿਆਨ ਰੱਖਣਾ ਪੈਣਾ ਵੀ ਜਿਹੜੀਆਂ ਜੜ੍ਹਾਂ ਆ ਉਹ ਸਿੱਧੀਆਂ ਰਹਿਣ ਥੱਲੇ ਨੂੰ।
ਇੰਨੇ ਲਸਣ ਦੇ ਨਾਲ ਤਾਂ ਕਾਫੀ ਥਾਂ ਲੱਗ ਜਾਣਾ। ਤੇ ਵੈਸੇ ਮੈਂ ਹੁਣ ਇੱਕ ਡੱਬਾ ਹੀ ਆਹ ਵਾਲਾ ਲਗਾ ਰਹੀ ਹਾਂ ਲਸਣ ਦਿਖਾਉਣ ਵਾਸਤੇ ਤੁਹਾਨੂੰ, ਵੀਡੀਓ ਵਾਸਤੇ, ਵੀ ਜਿੰਨਾ ਲਗਾਉਣਾ ਆ ਹੁਣ ਮੇਰੀਆਂ ਭੈਣਾਂ ਨੇ ਉਹ ਸ਼ੁਰੂ ਕਰ ਦਿਓ ਤੁਸੀਂ ਲਸਣ ਲਗਾਉਣਾ। ਆਹ ਦੇਖੋ, ਇਹ ਤਾਂ ਉੱਗ ਕੇ ਕਿੱਡਾ ਵੱਡਾ ਹੋ ਗਿਆ ਤੇ ਇਹਨੂੰ ਮੈਨੂੰ ਹੁਣ ਢੱਕਣ ਦੀ ਜ਼ਰੂਰਤ ਹੀ ਨਹੀਂ ਹੈਗੀ ਉੱਤੋਂ, ਬਸ ਇਹਦੀਆਂ ਜੜ੍ਹਾਂ ਢੱਕ ਦਿਓ, ਬਸ ਲੱਗ ਗਿਆ ਲਸਣ। ਕੋਈ ਬਹੁਤ ਜ਼ਿਆਦਾ ਇੰਨਾ ਔਖਾ ਨਹੀਂ ਕੰਮ ਹੁੰਦਾ, ਮੈਨੂੰ ਲੱਗਦਾ ਵੀ ਇੱਕ ਬੱਚਾ ਵੀ ਜਿਹੜਾ ਆ ਲਸਣ ਨੂੰ ਆਰਾਮ ਦੇ ਨਾਲ ਲਗਾ ਸਕਦਾ ਆ। ਤੇ ਹੁਣ ਮੈਂ ਸਾਰਾ ਇਸੇ ਤਰ੍ਹਾਂ ਪਹਿਲਾਂ ਲਗਾ ਲਵਾਂ। ਲਸਣ ਮੈਂ ਲਗਾਤਾ ਜੀ, ਤੇ ਹੁਣ ਮੈਂ ਇਹਨੂੰ ਹਲਕਾ ਜਿਹਾ ਪਾਣੀ ਦੇ ਦੂੰਗੀ, ਬਹੁਤ ਜ਼ਿਆਦਾ ਪਾਣੀ ਨਹੀਂ ਦੇਣਾ, ਸਿਰਫ ਇਹਦੀਆਂ ਜਿਹੜੀਆਂ ਜੜ੍ਹਾਂ ਆ ਉਹ ਨਾ ਡਰਾਈ ਹੋਣ ਤੇ ਬਸ ਓਨਾ ਕੁ ਹੀ ਪਾਣੀ ਦੇਣਾ, ਜ਼ਿਆਦਾ ਪਾਣੀ ਨਹੀਂ ਦੇਣਾ, ਕਿਉਂਕਿ ਡੱਬੇ ਦੇ ਵਿੱਚੋਂ, ਪਲਾਸਟਿਕ ਦੇ ਵਿੱਚੋਂ ਪਾਣੀ ਜਿਹੜਾ ਨਾ ਉਹ ਸੁੱਕਦਾ ਨਹੀਂ ਹੈਗਾ। ਜੇ ਤੁਸੀਂ ਮਿੱਟੀ ਦੇ ਜਾਂ ਤੁਸੀਂ ਸੀਮਿੰਟ ਦੇ ਗਮਲੇ 'ਚ ਲਗਾ ਰਹੇ ਹੋ ਫਿਰ ਤਾਂ, ਕਿਉਂਕਿ ਉਹ ਸੀਮਿੰਟ ਦਾ ਗਮਲਾ ਹੀ ਪਾਣੀ ਬਹੁਤ ਜ਼ਿਆਦਾ ਖਿੱਚ ਲੈਂਦਾ ਆ, ਪਰ ਇਹਨੇ ਸੁੱਕਣਾ ਨਹੀਂ, ਇਸ ਕਰਕੇ ਹਲਕਾ ਜਿਹਾ ਮੈਂ ਪਾਣੀ ਦਊਂਗੀ, ਬਿਲਕੁਲ ਇੱਕ ਲੀਟਰ ਦੇ ਕਰੀਬ ਹੀ ਮੈਂ ਇਹਦੇ ਵਿੱਚ ਪਾਣੀ ਪਾਉਣਾ ਆ। ਤੇ ਬਸ ਇੰਨੀ ਕੁ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਆ, ਮੇਰੇ ਲਸਣ ਲਗਾਉਣ ਦਾ ਤਰੀਕਾ ਵਧੀਆ ਲੱਗਾ, ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਤੁਸੀਂ ਦੇਖ ਸਕਦੇ ਹੋ ਜੀ, ਅੱਜ ਤੀਜਾ ਦਿਨ ਹੋਇਆ ਤੇ ਲਸਣ ਆਪਣਾ ਉੱਗ ਵੀ ਆਇਆ। ਉੱਗ ਕੇ ਲਗਭਗ ਇਹ ਇੰਚ ਇੰਚ ਦਾ ਹੋ ਗਿਆ। ਕਿੰਨੀ ਆਸਾਨ ਤਰੀਕੇ ਦੇ ਨਾਲ ਲਸਣ ਉੱਗਿਆ ਆ। ਕੋਈ ਗੰਢੀ ਥੋੜ੍ਹੀ ਛੋਟੀ ਆ ਹਜੇ ਤੇ ਕੋਈ ਥੋੜ੍ਹੀ ਵੱਡੀ ਆ।